ਭਗਵਾਨ ਵਾਲਮੀਕੀ ਤੀਰਥ ਵਿਖੇ ਅਵਤਾਰ ਦਿਹਾੜਾ ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨ ਨਾਥ ਜੀ ਮਹਾਰਾਜ ਜੀ ਦਾ ਬੜੇ ਉਤਸ਼ਾਹ ਨਾਲ ਮਨਾਇਆ ਗਿਆ। ਹਰਪਾਲ ਸਿੰਘ ਭੰਗੂ ਦੀ ਵਿਸ਼ੇਸ਼ ਰਿਪੋਰਟ।
ਹਮੇਸ਼ਾ ਬਹੁਤ ਪਿਆਰ ਬਖਸ਼ਦੇ ਨੇ। ਧੰਨਵਾਦ। ਪੰਡਤ ਆਖਣੇ ਤੇ ਕੰਨੀ ਮੁੰਦਰਾਂ ਦੇ ਨਿਸ਼ਾਨ, ਪੰਡਤ ਆਖਣੇ ਤੇ ਕੰਨੀ ਮੁੰਦਰਾਂ ਦੇ ਨਿਸ਼ਾਨ, ਹਾਕਮ ਦੇ ਸਰਦਾਰ ਤੇਰੇ ਕਰਿਆ ਗਿਆ ਖੁਦ ਭਗਵਾਨ, ਹਾਕਮ ਸਿੰਘ ਸਰਦਾਰ ਤੇਰੇ ਕਰਿਆ ਗਿਆ ਖੁਦ ਭਗਵਾਨ, ਹਾਕਮ ਸਿੰਘ ਸਰਦਾਰ ਤੇਰੇ ਕਰਿਆ ਗਿਆ ਖੁਦ ਭਗਵਾਨ, ਹਾਕਮ ਸਿੰਘ ਸਰਦਾਰ ਦੀ ਮਾਤਾ ਲਾਡਲਾ ਰਾਜ ਰਾਣੀ ਦਾ ਜਾਇਆ, ਪਿੰਡ ਦੀ ਮਾਤਾ ਰਾਜ ਰਾਣੀ ਦਾ ਜਾਇਆ। ਗਿਆਨ ਦੀ ਉਹ ਰੋਸ਼ਨੀ ਕਰਕੇ ਸੁਭ ਦਾ ਕਰਮ ਬਚਾਇਆ। ਜੋਤੇ ਕੰਮੀ ਸ਼੍ਰੀ ਆਦਿ ਪੁਰਖ ਮਹਾਰਾਜ,
ਜੀ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਸਮੂਹ ਸਾਧ ਸੰਗਤ ਨੂੰ ਜੋ ਪਾਵਨ ਵਾਲਮੀਕ ਤੀਰਥ ਦੇ ਉੱਤੇ ਪ੍ਰਗਟ ਦਿਹਾੜਾ ਸਾਹਿਬ ਸਤਿਗੁਰੂ ਗਿਆਨਨਾਥ ਮਹਾਰਾਜ ਜੀ ਦਾ ਬਹੁਤ ਹੀ ਸ਼ਰਧਾ ਤੇ ਭਾਵਨਾ ਦੇ ਨਾਲ ਜਿਹੜਾ ਉਹ ਮਨਾਇਆ ਗਿਆ ਵਾ। ਰਾਤ ਦਾ ਰਾਤੀ ਜਿਹੜੇ ਉਹ ਦੀਵਾਨ ਸਾਰੀ ਰਾਤ ਜਿਹੜਾ ਉਹ ਸਤਸੰਗ ਚੱਲਿਆ ਵਾ ਤੇ ਦਿਨੇ ਜਿਹੜਾ ਉਹ ਲੰਗਰ ਭੰਡਾਰਾ ਚੱਲਦਾ ਵਾ। ਇਸ ਸ਼ੁਭ ਦਿਹਾੜੇ ਦੀ ਅੱਜ ਦੀ ਤਰੀਕ ਦੀ ਪੰਜ ਤਰੀਕ ਤੇ ਉਹਨਾਂ ਦਾ ਪ੍ਰਗਟ ਜਿਹੜਾ ਅਵਤਾਰ ਦਿਹਾੜਾ ਹੋਇਆ ਸੀ। ਇਸ ਸ਼ੁਭ ਦਿਹਾੜੇ ਦੀ ਸਮੂਹ ਸਾਧ ਸੰਗਤ ਨੂੰ ਔਰ ਦੇਸ਼ ਵਾਸੀਆਂ ਨੂੰ ਔਰ ਦੇਸ਼ਾਂ ਵਿਦੇਸ਼ਾਂ 'ਚ ਰਹਿੰਦਿਆਂ ਨੂੰ ਸਾਰਿਆਂ ਨੂੰ ਇਸ ਸ਼ੁਭ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦੇ ਹਾਂ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਗੁਰੂ ਪਿਆਰੀ ਸਾਧ ਸੰਗਤ ਜੀ, ਪੰਜ ਜੁਲਾਈ ਨੂੰ ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਜੀ ਦਾ ਅਵਤਾਰ ਹੋਇਆ ਸੀ ਤੇ ਸਰਬੱਤ ਸਾਧ ਸੰਗਤਾਂ ਮਹਾਰਾਜ ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਜੀ ਦਾ ਗੁਰਪੁਰਬ ਅਵਤਾਰ ਦਿਹਾੜਾ ਸ਼ਰਧਾ ਦੇ ਨਾਲ ਮਨਾ ਰਹੀਆਂ ਹਨ ਤੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਰਹਿੰਦੀਆਂ ਸੰਗਤਾਂ ਨੂੰ ਬਹੁਤ ਖੁਸ਼ੀਆਂ ਭਰੀਆਂ ਮੁਬਾਰਕਾਂ ਹੋਣ। ਮਹਾਰਾਜ ਸਭ ਦੇ ਕਾਰਜ ਸਿੱਧ ਕਰਨ, ਰਹਿਮਤਾਂ ਬਖਸ਼ਣ, ਖੁਸ਼ੀਆਂ ਬਖਸ਼ਣ, ਖਾਲੀ ਝੋਲੀਆਂ ਭਰਨ ਤੇ ਸਾਰਿਆਂ ਦੇ ਕਾਰੋਬਾਰ ਚਲਾਉਣ, ਬੱਚਿਆਂ ਨੂੰ ਵਿੱਦਿਆ ਪੜ੍ਹਾਈ ਬਖਸ਼ਣ, ਰਹਿਮਤਾਂ ਬਖਸ਼ਣ ਤੇ ਸਾਰੀ ਸੰਗਤ ਨੂੰ ਜੀ ਆਇਆਂ। ਸਰਬੱਤ ਸਾਧ ਸੰਗਤ ਨੂੰ ਲੱਖਾਂ ਵਾਰ ਮੁਬਾਰਕਾਂ ਹੋਣ, ਲੱਖਾਂ ਵਾਰ ਖੁਸ਼ੀਆਂ ਹੋਣ, ਸਭ ਨੂੰ ਬੜੀਆਂ ਬੜੀਆਂ ਖੁਸ਼ੀਆਂ ਤੇ ਮੁਬਾਰਕਾਂ ਭਰੀ ਸਤਿ ਸ੍ਰੀ ਅਕਾਲ। ਸਭ ਨੂੰ ਮਾਰ ਖੁਸ਼ੀਆਂ ਬਖਸ਼ੇ, ਮੁਬਾਰਕਾਂ ਬਖਸ਼ੇ, ਰਹਿਮਤਾਂ ਬਖਸ਼ੇ, ਸਭ ਦੀਆਂ ਆਸਾਂ ਮੁਰਾਦਾਂ ਭਗਵਾਨ ਵਾਲਮੀਕ ਸਵਾਮੀ ਜੀ ਗੁਰੂ ਗਿਆਨਨਾਥ ਜੀ ਮਹਾਰਾਜ ਪੂਰੀਆਂ ਕਰਨ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਸਵਾਮੀ ਜੀ ਮਹਾਰਾਜ ਕੀ ਜੈ। ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਬੋਲ ਰੇ ਭਾਈ ਸਾਹਿਬ ਸੰਤਨ ਕੀ ਜੈ।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸਤਿਗੁਰੂ ਗਿਆਨਨਾਥ ਜੀ ਮਹਾਰਾਜ ਕੀ ਜੈ। ਅੱਜ ਦਾ ਜੋ ਭਗਵਾਨ ਗੁਰੂ ਸ੍ਰੀ ਗੁਰੂ ਗਿਆਨਨਾਥ ਮਹਾਰਾਜ ਜੀ ਦਾ ਇਹ ਅਠਾਹਠਵਾਂ ਪ੍ਰਕਾਸ਼ ਦਿਹਾੜਾ ਹੈ, ਉਸ ਦਿਹਾੜੇ ਨੂੰ ਸਭ ਸੰਗਤਾਂ ਮੁੱਖ ਰੱਖ ਕੇ ਇਸ ਵਾਲਮੀਕ ਤੀਰਥ ਤੇ ਪਹੁੰਚੀਆਂ ਹੋਈਆਂ ਨੇ। ਪਹੁੰਚ ਕੇ ਬਹੁਤ ਇਸ ਮੇਲੇ ਦੀ ਰੌਣਕ ਨੂੰ ਵਧਾਇਆ। ਸ੍ਰੀ ਗੁਰੂ ਗਿਆਨਨਾਥ ਮਹਾਰਾਜ ਜੀ ਦੇ ਔਰ ਉਪਦੇਸ਼ਾਂ ਨੂੰ ਸੁਣਿਆ ਲੋਕਾਂ ਨੇ। ਗੁਰੂ ਗਿਆਨਨਾਥ ਮਹਾਰਾਜ ਜੀ ਇੱਕ ਮਹਾਨ ਇਹ ਕਲਯੁਗ ਦੇ ਵਿੱਚ ਇੱਕ ਅਵਤਾਰ ਪੁਰਸ਼ ਹੋਏ ਨੇ, ਜਿਨ੍ਹਾਂ ਨੂੰ ਸਾਰੀ ਦੁਨੀਆ ਨਮਸਕਾਰ ਕਰਦੀ ਹੈ। ਤੋ ਵਾਲਮੀਕ ਤੀਰਥ ਦਾ ਗੁਰੂ ਗਿਆਨਨਾਥ ਮਹਾਰਾਜ ਜੀ ਨੇ ਬਹੁਤ ਪ੍ਰਚਾਰ ਪ੍ਰਸਾਰ ਕੀਤਾ। ਭਗਵਾਨ ਵਾਲਮੀਕ ਮਹਾਰਾਜ ਜੀ ਦਾ ਦੇਸਾਂ ਪ੍ਰਦੇਸਾਂ ਦੇ ਵਿੱਚ ਪ੍ਰਚਾਰ ਪ੍ਰਸਾਰ ਕਰਕੇ ਇਸ ਵਾਲਮੀਕ ਤੀਰਥ ਦੀ ਜਿਹੜੀ ਆ ਮਹਿਮਾ ਵਧਾਈ ਨੇ। ਗੁਰੂ ਗਿਆਨਨਾਥ ਮਹਾਰਾਜ ਜੀ ਨੂੰ ਅਸੀਂ ਕੋਟ ਕੋਟ ਪ੍ਰਣਾਮ ਕਰਦੇ ਹਾਂ। ਦੇਸਾਂ ਪ੍ਰਦੇਸਾਂ ਵਿੱਚ ਸਾਰੀਆਂ ਸੰਗਤਾਂ ਨੂੰ ਅਸੀਂ ਲੱਖ ਲੱਖ ਵਧਾਈਆਂ ਦਿੰਦੇ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਮੈਂ ਅਸ਼ੋਕ ਮਲਹੋਤਰਾ, ਆਲ ਇੰਡੀਆ ਪ੍ਰੈਸ ਸਕੱਤਰ, ਧੂਣਾ ਸਾਹਿਬ ਟਰਸਟ, ਵਾਲਮੀਕੀ ਤੀਰਥ। ਅੱਜ ਬਹੁਤ ਹੀ ਭਾਗਾਂ ਵਾਲਾ ਦਿਨ ਹੈ ਜੀ, ਸਾਡੇ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਜੀ ਦਾ ਜਨਮ ਦਿਹਾੜਾ ਹੈ। ਤੋ ਇਸ ਦੇ ਨਾਲ ਹੀ ਅਸੀਂ ਲਵ ਕੁਸ਼ ਦਾ ਜਨਮ ਵੀ ਇਸੇ ਹੀ ਦਿਨ ਮਨਾਉਂਦੇ ਹਾਂ। ਤੋ ਦੇਸਾਂ ਵਿਦੇਸਾਂ ਤੋਂ ਸੰਗਤਾਂ ਆਈਆਂ ਨੇ, ਪੂਰੇ ਹਿੰਦੁਸਤਾਨ ਤੋਂ ਸੰਗਤਾਂ ਆਉਂਦੀਆਂ ਨੇ ਇਸ ਦਿਨ। ਤੇ ਸਭ ਤੋਂ ਵੱਡੀ ਗੱਲ ਇਹ ਆ ਕਿ ਸਮੁੱਚੀ ਕਾਂਗਰਸ ਲੀਡਰਸ਼ਿਪ ਜਿਹੜੀ ਕਿ ਇਸ ਤੀਰਥ ਤੇ ਨਤਮਸਤਕ ਹੋ ਕੇ ਗਈ ਆ, ਤੋ ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕੀਤਾ ਵੀ ਪੂਰੇ ਦੇ ਪੂਰੀ ਟੀਮ ਜਿਹੜੀ ਸੀਗੀ, ਰਾਜਾ ਵੜਿੰਗ ਜੀ, ਪ੍ਰਤਾਪ ਸਿੰਘ ਬਾਜਵਾ ਜੀ ਤੇ ਉਹਨਾਂ ਦੇ ਨਾਲ ਪੂਰੇ ਅੰਮ੍ਰਿਤਸਰ ਦੀ ਸਾਰੀ ਦੀ ਸਾਰੀ ਟੀਮ ਜਿਹੜੀ ਹੈ ਕਾਂਗਰਸ ਦੀ ਆਈ ਹੈ ਨਤਮਸਤਕ ਹੋਣ ਵਾਸਤੇ। ਤੋ ਬਹੁਤ ਹੀ ਵਿਸ਼ਾਲ ਦਿਨ ਹੁੰਦਾ ਹੈ ਜੀ ਇਹ। ਧੰਨਵਾਦ, ਮਿਹਰਬਾਨੀ, ਸ਼ੁਕਰੀਆ।
ਤੇ ਅੱਜ ਗੁਰੂ ਗਿਆਨਨਾਥ ਜੀ ਦਾ ਪ੍ਰਗਟ ਦਿਵਸ ਹੈ। ਅੱਜ ਸਾਰੀ ਸੰਗਤ, ਸਾਰਾ ਸਮਾਜ ਉਹਨਾਂ ਦੇ ਚਰਨਾਂ 'ਚ ਮੱਥਾ ਟੇਕਣ ਵਾਸਤੇ ਆਇਆ ਹੈ ਔਰ ਉਹਨਾਂ ਨੂੰ ਯਾਦ ਕਰਦਾ ਹੈ। ਜਿਹੜਾ ਵੀ ਆਦਮੀ ਜਿਹੜਾ ਵੀ ਆਦਮੀ ਉੱਥੋਂ ਆਸ਼ੀਰਵਾਦ ਲੈਂਦਾ ਹੈ, ਉਹਦੀਆਂ ਝੋਲੀਆਂ ਭਰ ਜਾਂਦੀਆਂ ਔਰ ਹਮੇਸ਼ਾ ਹੀ ਆਸ਼ੀਰਵਾਦ ਲੈਣ ਵਾਲੇ ਨੂੰ ਤਾਕਤ ਮਿਲਦੀ ਹੈ। ਔਰ ਅੱਜ ਮੈਂ ਇੱਥੇ ਮੱਥਾ ਟੇਕਣ ਵਾਸਤੇ ਆਇਆ, ਉਹਨਾਂ ਦੇ ਚਰਨਾਂ 'ਚ ਆਸ਼ੀਰਵਾਦ ਲੈਣ ਵਾਸਤੇ ਆਇਆ ਔਰ ਉਸ ਤੋਂ ਪਹਿਲੇ ਸੰਤ ਗਰਧਾਰੀ ਨਾਥ ਜੀ ਦੇ ਵੀ ਉੱਥੇ ਮੈਂ ਗਿਆ ਸੀਗਾ, ਉਹ ਪੂਨਾ ਨਾਥ ਜੀ ਦਾ ਦੇ ਡੇਰੇ ਤੇ, ਔਰ ਉੱਥੇ ਵੀ ਮੈਂ ਮੱਥਾ ਟੇਕ ਕੇ ਆਇਆ ਔਰ ਉੱਥੇ ਸਤਸੰਗ ਚੱਲ ਰਿਹਾ ਹੈ ਔਰ ਸਤਸੰਗ 'ਚ ਵੀ ਮੈਂ ਹਾਜ਼ਰੀ ਭਰ ਕੇ ਆਇਆ ਔਰ ਅੱਜ ਦੇ ਦਿਨ ਮੈਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ।